ਭਾਰਤ ਚਾਹੁੰਦਾ ਸੀ ਅੰਬੇਡਕਰ, ਉਹੋ ਜਿਹਾ ਸੁਪਨਾ ਸੀ ਅੰਬੇਡਕਰ ਦਾ, ਪਰ ਅੱਜ ਦੇ ਲੀਡਰਾਂ ਨੇ ਉਹਦਾ ਕੁਝ ਹੋਰ ਹੀ ਬਣਾ ਦਿੱਤਾ। ਲੀਡਰ ਵੀ ਆਉਣਗੇ ਦਿੱਲੀ ਤੇ ਪੰਜਾਬ ਦੇ ਲੀਡਰ ਆਉਣਗੇ, ਬਾਬਾ ਸਾਹਿਬ ਨੂੰ ਸਜਦਾ ਕਰਨਗੇ। ਜੇ ਬਾਬਾ ਸਾਹਿਬ ਦਾ ਬੁੱਤ ਬੁੱਤ ਨਾ ਹੁੰਦਾ ਤਾਂ ਇਹਨਾਂ ਨਾਲ ਕੀ ਕਰਦਾ, ਤੁਸੀਂ ਆਪ ਦੇਖ ਲਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਸਾਡੇ ਦੇਸ਼ ਦੇ ਮਹਾਨ ਵਿਅਕਤੀਆਂ ਵਿੱਚੋਂ ਇੱਕ ਹੋਏ ਨੇ। ਸੋ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਅੱਜ ਜਨਮ ਦਿਨ ਮਨਾਇਆ ਜਾ ਰਿਹਾ। ਅਸੀਂ ਸੋਚਿਆ ਵੀ ਆਪਾਂ ਵੀ ਹਾਜ਼ਰੀ ਲਵਾ ਆਈਏ। ਉਹ ਨਾਲੇ ਆਹ ਪਿੰਡ ਕਿਹੜਾ ਕੋਈ ਬਗਾਨਾ, ਮੇਰਾ ਇੱਥੇ ਛੱਤੀ ਸੌ ਗੇੜਾ ਲੱਗਦਾ, ਨਾਲੇ ਤੁਸੀਂ ਵੀ ਆਪਣੇ ਹੀ ਹੋ। ਆਪਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ ਹਾਰ ਪਾਵਾਂਗੇ ਤੇ ਤੁਸੀਂ ਤਾੜੀਆਂ ਮਾਰ ਕੇ ਮੇਰਾ ਸਵਾਗਤ ਕਰਨਾ। ਪਰ ਦਿੱਲੀ ਵਾਲੇ ਲਾਲਾ ਜੀ ਤੋਂ ਬਿਨਾ ਹਾਰ ਪਾਉਂਦੇ ਚੰਗੇ ਜਿਹੇ ਨਹੀਂ ਲੱਗਦੇ, ਕਿਉਂਕਿ ਪਹਿਲਾ ਹੱਕ ਉਹਨਾਂ ਦਾ ਬਣਦਾ। ਉਹ ਆਉਣਗੇ ਤੇ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨਗੇ। ਬਾਬਾ ਸਾਹਿਬ ਨੇ ਬਹੁਤ ਪੜ੍ਹਾਈਆਂ ਪੜ੍ਹੀਆਂ ਤੇ ਅਸੀਂ ਵੀ ਬਾਬਾ ਸਾਹਿਬ ਦੀ ਸੋਚ ਦੇ ਆ ਤੁਹਾਡੇ ਸਾਹਮਣੇ ਸਿੰਗਰ ਗਾ ਕੇ ਗਿਆ, ਉਹ ਆਪਾਂ ਹੀ ਪੈਸੇ ਦਿੱਤੇ ਨੇ ਉਹਨੂੰ। ਨਾਲੇ ਉਹ ਆਪਾਂ ਨੂੰ ਕੀ ਆ, ਸੰਗਤ ਵਾਸਤੇ ਆਪਾਂ ਬਣਿਆ ਤੇ ਆਪਣੇ ਵਾਸਤੇ ਸੰਗਤ ਆ। ਗਾਹਾਂ ਨੂੰ ਵੀ ਆਪਣੀ ਸਰਕਾਰ ਆਉਣੀ ਆ। ਨਾਲੇ ਗੱਲ ਸੁਣ ਲਓ, ਤੁਹਾਡੇ ਤੋਂ ਬਿਨਾਂ ਅਸੀਂ ਕਾਹਦੇ ਜੋਗੇ ਆ? ਹਾਂ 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 ਹਾਂ, ਕੋਈ ਨਾ ਕੋਈ ਨਾ ਬਾਈ, ਹਾਂ ਤੁਹਾਡੀ ਤੁਹਾਡੀ ਵੀ ਕਰ ਦਾਂਗੇ ਪੂਰੀ। ਹਾਂ ਹਾਂ ਹਾਂ, ਕੋਈ ਨਾ ਕੋਈ ਨਾ। ਹਾਂ ਹਾਂ, ਕੁਝ ਰਹਿ ਜਾਂਦੇ ਨੇ ਕੰਮ ਜਿਹੜੇ ਸਾਡੀ ਨਿਗਾਹ 'ਚ ਨਹੀਂ ਹੁੰਦੇ। ਹਾਂ ਲਾਲਾ ਜੀ, ਰਾਮ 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 ਰਾਮ।
ਰਾਮ ਰਾਮ ਜੀ, ਰਾਮ ਰਾਮ ਜੀ, ਰਾਮ ਰਾਮ ਜੀ।
ਲਾਲਾ ਜੀ, ਮੈਂ ਤਾਂ ਤੁਹਾਡੀ ਉਹ ਤੁਹਾਡੀ ਉਹ ਵੇਟ ਕਰਦਾ ਸੀ। ਮੈਂ ਕਿਹਾ ਲਾਲਾ ਜੀ ਆ ਜਾਣ, ਪਹਿਲਾ ਹਾਰ ਤੁਹਾਡੇ ਤੋਂ ਹੀ ਪਵਾਈਏ।
ਉਹ ਤੁਹਾਨੂੰ ਪਤਾ ਹੀ ਆ ਜੀ, ਆ ਚੰਡੀਗੜ੍ਹ ਦੇ ਵਿੱਚ ਉਹ ਜਿਹੜਾ ਹੁੰਦਾ ਨੇ ਆਪਣੇ ਅੱਜ ਜ਼ਰੂਰੀ ਆ ਜੀ।
ਹਾਂਜੀ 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 ਹਾਂਜੀ।
ਇਹਨਾਂ ਬਿਨਾਂ ਆਪਾਂ ਕਰ ਜੋਗੇ ਆ, ਵੋਟਾਂ ਲੈਣੀ ਹੁੰਦੇ ਨੇ।
ਆ ਆ ਤੁਹਾਡੇ ਤੋਂ ਤੁਹਾਡੇ ਤੋਂ ਅਸੀਂ ਮਾਫੀ ਮੰਗਦੇ ਆ ਕਿ ਲਾਲਾ ਜੀ ਨੂੰ ਆਉਣ ਚ ਥੋੜੀ ਜਿਹੀ
ਏ ਦੱਸਣਾ ਭੁੱਲ ਗਿਆ ਸੀ ਨਾ, ਇਹ ਕੌਣ ਸੀ ਵੈਸੇ?
ਤੇ ਅੰਬੇਡਕਰ ਅੰਬੇਡਕਰ।
ਆ ਅੱਛਾ ਅੱਛਾ, ਹਾਂ ਹਾਂ, ਅੰਬੇਦਕਰ ਜੀ। ਚਲਾ ਜੀ, ਸ਼ੁਰੂ ਕਰੀਏ ਆਪਾਂ।
ਹਾਂਜੀ ਹਾਂਜੀ।
ਚੱਲਦਾ ਕਰੰਟ ਤਾਂ ਨਹੀਂ ਮਾਰਦਾ?
ਨਹੀਂ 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 ਨਹੀਂ।
ਸਾਡੇ ਪੰਜਾਬ ਵਾਲੇ ਦੇ ਸਿੰਗਰ ਅਸੀਂ ਘੱਟ ਹੀ ਕਰਦੇ ਆ। ਧਰਨੇ ਲਾਈ ਜਾਂਦੇ ਹੋ, ਕਿਤੇ ਪਾਣੀ ਪਾਈ ਜਾਂਦੇ ਹੋ। ਉਹ ਗਰਮੀ ਬਹੁਤ ਆ, ਤਾਂ ਹੀ ਨਵਾਏ ਤੇ ਤੁਹਾਨੂੰ ਪਰਸੋਂ। ਹਾਂ, ਸ਼ੁਰੂ ਕਰੀਏ।
ਹਾਂਜੀ ਹਾਂਜੀ।
ਹੈਲੋ।
ਮੇਰੇ ਸਤਿਕਾਰਯੋਗ ਭਾਈਓ ਤੇ ਵੀਰੋ ਭੈਣੋ, ਸਾਰਿਆਂ ਨੂੰ ਜੈ ਹਿੰਦ ਜੀ, ਰਾਮ ਰਾਮ, ਨਮਸਕਾਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਦਾ ਇਹ ਜੋ ਸਮਾਗਮ ਹੈ, ਅਰੇ ਓਏ, ਕਿਹੜਾ ਹੈ?
ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਆ।
ਜਨਮ ਦਿਨ, ਹੈਪੀ ਬਰਥਡੇ ਬੋਲਿਆ ਕਰੋ ਅਨਪੜ੍ਹ ਲੋਕ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਅਹ, ਕੀ ਸੀ ਨਾਮ ਸੀ?
ਬਾਬਾ ਸਾਹਿਬ ਅੰਬੇਡਕਰ।
ਕੱਲਾ ਅੰਬੇਦਕਰ ਬੋਲਦਾ ਹੁੰਦਾ, ਕੁੱਟੋਗੇ ਤੁਹਾਡਾ ਕੀ ਬੋਲਣਾ ਪੈਣਾ। ਅੱਜ ਬਹੁਤ ਹੀ ਸਤਿਕਾਰਯੋਗ ਅਹ, ਬਾਬਾ ਸਾਹਿਬ ਅੰਬੇਦਕਰ ਜੀ ਦਾ ਹੈਪੀ, ਕੀ ਕਹਿੰਦੇ ਪੰਜਾਬੀ, ਜਨਮ ਦਿਨ ਹੈ ਤੇ ਉਹਦੇ ਤੇ ਅਸੀਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਨਮ ਦਿਨ, ਜਨਮ ਦਿਨ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਅਹ, ਸੰਵਿਧਾਨ ਲੱਗ ਗਿਆ, ਅਹ, ਹਾਂ ਠੀਕ ਹੈ। ਇਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਭਾਰਤੀ ਸੰਵਿਧਾਨ ਅਹ, ਸਾਰਿਆਂ ਤੋਂ ਉੱਤਮ ਤੇ ਵੱਡਾ ਸੰਵਿਧਾਨ ਹੈ। ਇਹ ਸੰਵਿਧਾਨ ਅਹ, ਖਾਸ ਉਸ ਤੋਂ ਬਾਅਦ ਇਹ ਸੰਵਿਧਾਨ ਅਹ, ਸਾਰੇ ਪੜ੍ਹਿਆ ਕਰੋ ਅਹ, ਤੇ ਉਹਦੇ ਨਾਲ ਹੀ ਅਸੀਂ ਹੁਣ ਅਹ, ਬਾਬਾ ਸਾਹਿਬ ਜੀ ਦੇ ਅਹ, ਆਪਣੇ ਸ਼ਰਧਾ ਦੇ ਫੁੱਲ ਅਸੀਂ ਭੇਟ ਕਰਾਂਗੇ, ਤੋ ਸਾਰਿਆਂ ਨੇ ਅਹ, ਤਾੜੀਆਂ ਮਾਰਨੀਆਂ ਨੇ। ਇਹ ਤੁਸੀਂ ਕਹਿ ਲਓ ਕੁਛ।
ਬਸ ਜਿਵੇਂ ਲਾਲਾ ਜੀ ਨੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਸਾਡਾ ਦਿਲ ਖੁਸ਼ ਕਰਤਾ। ਵੈਸੇ ਤਾਂ ਦੇਖੋ ਦਿੱਲੀ ਕਿੱਡੀ ਦੂਰ ਆ,
ਉੱਥੇ ਨਹੀਂ ਆਉਣਾ ਤੁਸੀਂ, ਅਸੀਂ ਇੱਥੇ ਆਵਾਂਗੇ, ਉੱਥੇ ਨਹੀਂ ਜਾਣਾ ਤੁਸੀਂ।
ਫੇਰ ਵੀ ਇਹ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਪਣੇ ਕੋਲ ਆਏ ਨੇ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ। ਤੇ ਤੁਹਾਨੂੰ ਇਹ ਵੀ ਪਤਾ ਹੀ ਆ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸਾਹਿਬ, ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਲਾਲਾ ਜੀ ਨਾਲ ਮੇਰੀ ਗੱਲ ਹੋਈ, ਉਸ ਤੋਂ ਬਾਅਦ ਹੀ ਅਸੀਂ ਦਫ਼ਤਰਾਂ ਦੇ ਵਿੱਚ ਭਗਤ ਸਿੰਘ ਤੇ ਅੰਬੇਡਕਰ ਜੀ ਦੀਆਂ ਫੋਟੋਆਂ ਹਰੇਕ ਦਫ਼ਤਰ 'ਚ ਲਵਾਈਆਂ। ਹਾਂ, ਹੋ ਸਕਿਆ ਤਾਂ ਉਹਨਾਂ ਦੀ ਜਿੱਦਾਂ ਦੀ ਉਹ ਕ੍ਰਾਂਤੀ ਚਾਹੁੰਦੇ ਸੀ ਉਦਾਂ ਦੀ ਲੈ ਕੇ ਵੀ ਆਵਾਂਗੇ, ਤੁਸੀਂ ਵਿਸ਼ਵਾਸ ਰੱਖਿਓ ਬਸ।
ਆ ਦਿੱਲੀ ਵਾਲਾ ਮਸਲਾ ਹੱਲ ਹੋ ਜਾਵੇ ਭਾਈ, ਫਿਰ ਆਪਾਂ ਸਾਰਾ ਕੁਝ ਕਰ ਦਾਂਗੇ।
ਹਾਂ, ਲਾਲਾ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਪਹਿਲਾ ਹਾਰ ਬਾਬਾ ਸਾਹਿਬ ਜੀ ਦੇ ਤੁਸੀਂ ਪਾਓ ਤੇ ਤੁਸੀਂ ਸਾਰਿਆਂ ਨੇ ਤਾੜੀਆਂ ਮਾਰ ਕੇ ਇਹਨਾਂ ਦਾ ਸਵਾਗਤ ਕਰਨਾ।
ਤੁਸੀਂ ਦਿੱਲੀ ਨਹੀਂ ਆਉਣਾ ਪਰ। ਤਾੜੀਆਂ ਲਾ ਲੈ ਭਾਈ। ਚਾਹ ਚੂਹ ਦਿੱਤੀ ਇਹਨਾਂ ਨੂੰ?
ਦਿੱਤੀ ਸੀ, ਦਿੱਤੀ ਸੀ।
ਫੰਡ ਦਾ ਦੇ।
ਹਾਂਜੀ, ਇਹ ਕੁਰਸੀ ਲੈ ਮਰ ਜਾਣੀ ਆ, ਮੈਂ ਤਾਂ ਪਹਿਲੇ ਹੀ ਬਹੁਤ ਮਾੜਾ ਭਾਈ, ਕੀ ਕਰੀਏ, ਕੁਛ ਖਾਂਦੇ ਹੀ ਨਹੀਂ, ਸਾਰਾ ਪੈਸਾ ਤਾਂ ਪੰਜਾਬ ਤੇ ਲਾਤਾ ਸੀ। ਇੱਧਰ ਕਰੇ, ਇੱਧਰ ਕਰੇ, ਇੱਧਰ ਕਰੇ, ਫੱਲਾ ਫੱਲਾ ਫੱਲਾ, ਇੱਧਰ ਆ ਯਾਰ। ਉਹ ਛੱਤ ਖੜਦਾ ਖੜਦਾ, ਉਹ ਕੈਮਰੇ ਵਾਲਾ ਬੁਲਾਇਆ ਤੁਸੀਂ?
ਬੁਲਾਇਆ ਜੀ ਬੁਲਾਇਆ, ਮੀਡੀਆ ਆਇਆ ਹੋਇਆ ਇੱਥੇ।
ਕਿੱਥੇ ਮਰ ਗਿਆ? ਉਹ ਫੋਟੋ ਫੋਟੋ ਖਿੱਚ ਲੈ ਭਾਈ, ਅਸੀਂ ਦਿੱਲੀ ਦੇਣੀ ਹੁੰਦੀ ਆ। ਇਹ ਖਰਚਾ ਫੋਟੋ ਕਰਾ ਲਈ, ਕਰਾ ਲੈ ਫੋਟੋ, ਖਰਚਾ ਹੋ ਗਈ, ਹੋ ਗਈ, ਹੋ ਗਈ।
ਚਲੋ
ਇੱਧਰ ਆ ਤੇ ਇੱਧਰ ਆ, ਕੱਲੇ ਦੀ ਕੱਲੇ ਦੀ ਜ਼ਰੂਰੀ ਆ ਨਾ, ਫੰਡ ਫੁੰਡ ਦੇਣਾ ਹੁੰਦਾ। ਚੱਲ ਆ ਜਾ, ਮਾੜਾ ਜਿਹਾ ਕੁਰਸੀ ਫੜ, ਕੰਮ ਨੇ ਵੀਡੀਓ ਕੰਮ ਬਹੁਤ ਨੇ। ਹਾਏ ਹਾਏ, ਓਹੋ, ਹਾਏ, ਲੱਤ ਚੱਕ ਕੇ ਉੱਤੇ ਰੱਖ ਦੇ, ਗੋਡੇ ਦੁਖਦੇ ਆ।
ਖੜ ਜਾਓ।
ਹਾਂ, ਉਹ ਥਾਇਰਾਇਡ ਚੱਲਦਾ ਭਾਈ ਓਏ। ਆਏ, ਇੱਕ ਤਾਂ ਤੁਹਾਡੇ ਧਰਨਿਆਂ ਨੇ ਮਾਰ ਲਏ, ਧਰਨ ਪਈ ਵੀ ਆ ਮੇਰੇ ਤਾਂ। ਏ ਆਜਾ, ਫੜ ਲਈ ਹੁਣ, ਤੁਸੀਂ ਤਾਂ ਸਾਡਾ ਇਲਾਜ ਵੀ ਨਹੀਂ ਕਰਾਉਣਾ।
ਫੜੀ ਹੋਈ ਆ, ਫੜੀ ਹੋਈ ਆ ਜੀ।
ਆਏ ਆਹਾ ਹਾ ਹਾ, ਪਾ ਦੋ ਹਾਰ। ਹਾਏ ਹਾਏ, ਮਰ ਗਿਆ ਓਏ।
ਉਹ ਲਾਲਾ ਜੀ, ਤੁਹਾਨੂੰ ਕੀ ਹੋ ਗਿਆ? ਚੰਗੇ ਭਲੇ ਚੜ ਕੇ ਛਾਲ ਮਾਰ ਗਏ।
ਉਹ ਮੇਰੇ ਪੀਏ ਕਿੱਥੇ ਓਏ? ਚੱਲ ਚੱਲੀਏ। ਹਾਏ, ਉਹ ਕੀ ਤੁਸੀਂ ਆਹ ਕੰਮ ਕਰਾਉਣ ਨੂੰ ਸਾਨੂੰ ਬੁਲਾਉਂਦੇ ਹੋ? ਹਾਏ,
ਉਹ ਲਾਲਾ ਜੀ, ਤੁਸੀਂ ਹਾਰ ਪਾਓ, ਇਹ ਕੀ ਕਰੀ ਜਾਂਦੇ ਹੋ? ਬੇਇੱਜ਼ਤੀ ਹੋ ਜੂ।
ਓਹੋ, ਉਹ ਮੈਂ ਤਾਂ ਭੁੱਲ ਗਿਆ ਸੀ, ਉਹ ਮੈਂ ਥਾਇਰਾਇਡ ਦੀਆਂ ਦੋ ਗੋਲੀਆਂ ਲੈ ਲਈਆਂ, ਚੱਕਰ ਆ ਗਿਆ ਸੀ ਥੋੜਾ ਜਿਹਾ। ਚੱਲ ਦੁਬਾਰਾ ਸਹੀ। ਉਹ ਤਾੜੀਆਂ ਲਾ ਦੋ। ਏ ਏ ਖਾਜਾ, ਚਾਈਨਾ ਤੋਂ ਤਾਂ ਨਹੀਂ ਮੰਗਾਇਆ ਓਏ?
ਬਾਬਾ ਜੀ, ਇਹਨਾਂ ਨੇ ਬੁੱਤ ਬਸ ਆ ਸਾਲ ਕੁ ਪਹਿਲਾਂ ਹੀ ਲਾਇਆ।
ਹਾਂ, ਵਧੀਆ। ਹਾਏ, ਓਹੋ, ਇਹ ਪਾ ਦੋ ਭਾਈ ਹਾਰ। ਹਾਏ ਓਏ, ਹਾਏ, ਉਹ ਪੀਏ ਕਿੱਥੇ ਮਰ ਗਿਆ ਓਏ? ਉਹ ਚੱਕ ਲੈ ਹੁਣ।
ਉਹ ਲਾਲਾ ਜੀ, ਕੀ ਹੋ ਗਿਆ ਤੁਹਾਨੂੰ?
ਹਾਏ, ਓਹੋ,
ਤੁਸੀਂ ਤਾਂ ਏਦਾਂ ਡਿੱਗਦੇ ਹੋ ਜਿਵੇਂ ਕਰੰਟ ਲੱਗਦਾ ਹੁੰਦਾ। ਮੈਨੂੰ ਐ ਲੱਗਿਆ ਜਿਵੇਂ ਕੋਈ ਬੰਦਾ ਬੰਦਾ ਖੜਾ ਹੁੰਦਾ ਪਿੱਛੇ ਇਹਦੇ।
ਉਹ ਨਹੀਂ ਤੇ ਚੱਕਰ ਖਾ ਗਿਆ।
ਚਲੋ ਦੁਬਾਰੇ ਪਾ ਕੇ ਦੇਖ ਲੈਂਦੇ ਆ।
ਉਹ ਗੱਲ ਸੁਣ, ਮੇਰੇ ਵਾਂਗ ਤੇਰੇ ਤੇ ਵੀ ਗੋਲੀ ਚੱਲਦੀ?
ਗੋਲੀਆਂ ਤਾਂ ਹੁਣ ਤੁਹਾਨੂੰ ਪਤਾ ਹੀ ਆ, ਪੰਜਾਬ ਇਹ ਗੋਲੀਆਂ ਤੇ ਲਾਤਾ ਆਪਾਂ।
ਓਹੋ, ਉਹ ਤਾਂ ਆਪਣੀ ਗੱਲ ਦੱਸੀ ਨਹੀਂ ਹੁੰਦੀ। ਚੱਲ ਚੱਲ, ਮੈਂ ਬਾਬਾ
ਆ
ਆਪਾਂ ਪਾ ਦਿੰਦੇ ਆ, ਅੱਜ ਕੀ ਗੱਲ ਆ?
ਕਰੰਟ ਨਾ ਲੱਗ। ਆ ਜਾ, ਫੜ ਲੈ ਕੁਰਸੀ ਓਏ, ਕੁਰਸੀ ਫੜ ਲੈ। ਆਏ ਹਾਏ, ਤੁਸੀਂ ਭਾਈ ਸਾਨੂੰ ਤਾਂ ਬਾਹਲੇ ਪਿਆਰ ਕਰਦੇ ਹੋ, ਸਾਡਾ ਸਾਡਾ ਮੋਹ ਹੈ ਇੰਨਾ। ਦਿੱਲੀ ਦੇਖ ਲਓ, ਪੰਜਾਬ ਤੋਂ ਦਿੱਲੀ ਸਾਫ਼ ਕਰੀ ਹੋਈ ਅਸੀਂ। ਯਾਰ ਮਰਜ਼ੀ ਆਓ, ਸਿੱਧੀਆਂ ਸੜਕਾਂ। ਅ, ਤੁਸੀਂ ਪੁੱਠੇ ਹੋ ਕੇ ਆਉਣਾ ਬਸ। ਆ ਜਾਓ, ਆ ਜਾਓ। ਓਏ ਬੱਚੇ, ਓਏ ਓਏ, ਹਾਏ
ਲਾਲਾ ਜੀ,
ਹਾਏ।
ਇਹ ਕੀ ਹੋਈ ਜਾਂਦਾ ਤੁਹਾਨੂੰ? ਉਹ ਆਪਾਂ ਹੁਣ ਤੱਕ ਕਿੰਨੇ ਉਦਘਾਟਨ ਕੀਤੇ ਨੇ, ਅੱਜ ਤੱਕ ਅੱਜ ਤੱਕ ਏਦਾਂ ਨਹੀਂ ਹੋਇਆ।
ਮੰਤਰੀ ਜੀ, ਤੁਹਾਡੀ ਆਵਾਜ਼ ਨੂੰ ਕੀ ਹੋ ਗਿਆ? ਕੁੜੀਆਂ ਵਾਲੀ ਨਿਕਲਦੀ ਐ।
ਮੈਨੂੰ ਲੱਗਦਾ ਤੁਸੀਂ ਕੁੜੀਆਂ ਵਾਂਗੂ ਬੋਲਿਓ, ਮੇਰੀ ਆਵਾਜ਼ ਤਾਂ ਠੀਕ ਆ।
ਨਾ ਭਾਈ, ਓਹੋ, ਮੈਂ ਤਾਂ ਆਪਣੀ ਬਾਤ ਚ, ਉਹ ਤੁਸੀਂ ਕੁੜੀਆਂ ਵਾਲੀ ਬੋਲਦੇ।
ਨਹੀਂ, ਮੇਰੀ ਵੀ ਠੀਕ ਆ।
ਉਹ ਬੋਲਦਾ ਕੌਣ ਹੈ ਇਹ?
ਨਹੀਂ, ਤੁਸੀਂ ਆ
ਇਹ ਹਾਰ ਮੈਂ ਪਾਵਾਂਗੀ।
ਹੈ?
ਹੈ
ਤੂੰ ਪਾਵੇਂਗੀ?
ਦੁਸ਼ਟ, ਭੱਜ ਇੱਥੋਂ। ਅੰਬੇਦਕਰ ਜੀ ਨੇ ਤੁਹਾਨੂੰ ਜਿਉਂਦੇ ਜੀ ਪਛਾਣ ਲਿਆ ਸੀ।
ਹਾਂ, ਨਾ ਤੂੰ ਕੌਣ ਹੈ?
ਇਹ ਹਾਰ ਮੈਂ ਪਾਵਾਂਗੀ।
ਲੈ,
ਤੂੰ ਪਾ ਲਾ।
ਤੂੰ ਖਾ ਲਾ ਖੜਾ ਨਾ, ਦੋਨੇ ਸਾਡਾ ਨਹੀਂ ਪਾਲੇ।
ਇਹ ਹਾਰ ਮੈਂ ਪਾਵਾਂਗੀ। ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ। ਸਾਡੇ ਵਰਗੇ ਦੁਸ਼ਟ ਦੁਸ਼ਟੋ, ਤੁਸੀਂ ਸਾਡੇ ਵਰਗੇ ਨਿੱਕੇ ਲੋਕਾਂ ਨੂੰ
ਹਾਂ, ਆ ਤੂੰ ਪਾ ਲਾ, ਤੂੰ ਪਾ ਲਾ ਹਾਰ।
ਹੱਕ ਨਹੀਂ ਲੈ ਕੇ ਦਿੱਤੇ।
ਤੂੰ ਖਾ ਲੈ ਕਸੋਨਾ।
ਦੇਖੀ ਹੁਣ ਗਿਰ ਗਈ, ਦੇਖ ਉਹ ਤੁਹਾਡਾ ਭਲਾ ਹੋ।
ਹੈਲੋ, ਇਹ ਸੀ ਪੀ ਮਹਾਨ। ਸੋ ਇੱਕ ਜ਼ੋਰਦਾਰ ਤਾੜੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਨਾਮ ਤੇ। ਅਗਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਨਾ ਹੁੰਦੇ ਤਾਂ ਮੈਂ ਨਾ ਹੁੰਦਾ, ਤੁਸੀਂ ਨਾ ਹੁੰਦੇ। ਇਹ ਡਾਕਟਰ ਅੰਬੇਦਕਰ ਦੀ ਬਦੌਲਤ ਆ। ਅਗਰ ਮੈਂ ਅੱਜ ਬੋਲ ਰਿਹਾ ਸਟੇਜ ਤੋਂ ਖੜ ਕੇ, ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਬਦੌਲਤ ਆ। ਮੈਂ ਦੇਖਿਆ ਸਾਡੇ ਦਾਦੇ ਪੜਦਾਦਿਆਂ ਨੂੰ ਦਰੀਆਂ ਵਿਛਾ ਕੇ ਪਿੱਛੇ ਬੈਠਦੇ ਨੂੰ ਮੈਂ ਦੇਖਿਆ। ਇਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਡਾਕਟਰ ਅੰਬੇਦਕਰ ਨੇ ਕਰੀਆਂ। ਉਹ ਫੋਟੋ ਲਾਓ, ਬੱਚਾ ਪੁੱਛੇਗਾ ਇਹ ਕੌਣ ਆ, ਆਹ ਕਿਹੜੀ ਡਿਗਰੀ ਆ, ਆਹ ਕਿਹੜੀ ਡਿਗਰੀ ਆ। ਉਹ ਡਿਗਰੀਆਂ ਬੱਚਿਆਂ ਨੂੰ ਕਰਵਾਈਏ। ਸੋਚੀਏ, ਸੋਚ ਰੱਖੀਏ, ਡੀਸੀ ਦੀ ਕੁਰਸੀ ਕਿੱਥੇ ਖਾਲੀ ਪਈ ਆ, ਡੀਸੀ ਲਾਉਣਾ ਬੱਚੇ ਨੂੰ। ਤਹਿਸੀਲਦਾਰ ਦੀ ਕੁਰਸੀ ਕਿੱਥੇ ਖਾਲੀ ਪਈ ਆ, ਤਹਿਸੀਲਦਾਰ ਲਾਉਣਾ ਬੱਚੇ ਨੂੰ। ਏਦਾਂ ਏਦਾਂ ਦੀਆਂ ਸੋਚ ਰੱਖਿਆ ਕਰੋ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆ ਪ੍ਰਬੰਧਕਾਂ ਵੱਲੋਂ ਮੈਂ ਬੇਨਤੀ ਕਰਾਂ ਸਕੱਤਰ ਸਾਹਿਬ ਨੂੰ ਸਟੇਜ ਤੇ ਆਉਣ, ਅਗਲੀ ਕਾਰਵਾਈ ਹੈ ਜਿਹੜੀ, ਕਿਉਂਕਿ।
ਉਸ ਤੋਂ ਬਾਅਦ ਬਾਬਾ ਜੀ ਦਾ ਸਨਮਾਨ ਕੀਤਾ ਜਾਣਾ। ਤੇ ਕਿਉਂਕਿ ਬਾਬਾ ਜੀ ਨੂੰ ਅਸੀਂ ਪੰਦਰਾਂ ਵੀਹ ਮਿੰਟ ਕਿਹਾ ਸੀ, ਤਕਰੀਬਨ ਡੇਢ ਘੰਟਾ ਦੇ ਤਕਰੀਬ ਹੋ ਗਿਆ ਇਹਨੂੰ, ਸੋ ਅਸੀਂ ਵੀ ਮਾਫੀ ਚਾਹੁੰਦੇ ਹਾਂ। ਸੋ ਬਾਬਾ ਜੀ ਸਾਰੀਆਂ ਸੰਗਤਾਂ ਨਾਲ ਬਚਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਨਿਵਾਸੀ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ, ਜੋ ਕਿ ਇਹ ਪ੍ਰੋਗਰਾਮ ਡਾਕਟਰ ਭੀਮ ਰਾਓ ਅੰਬੇਡਕਰ, ਜਿਨ੍ਹਾਂ ਨੂੰ ਬਾਬਾ ਸਾਹਿਬ ਜੀ ਕਹਿ ਕੇ ਬੁਲਾਇਆ ਜਾਂਦਾ ਸੀ, ਜਿਨ੍ਹਾਂ ਨੇ ਇਸ ਦੇਸ਼ ਦਾ ਸੰਵਿਧਾਨ ਲਿਖਿਆ ਤੇ ਅੰਗਰੇਜ਼ਾਂ ਤੋਂ ਬਾਅਦ ਇਸ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਡਾਕਟਰ ਸਾਹਿਬ ਹੋਏ, ਜਿਨ੍ਹਾਂ ਬਾਰੇ ਤੁਸੀਂ ਇਹ ਸਰਵਣ ਕਰ ਹੀ ਲਿਆ ਕਿ ਉਹਨਾਂ ਨੇ ਬਹੁਤ ਪੂਰੀ ਜ਼ਿੰਦਗੀ ਸੰਘਰਸ਼ ਕੀਤਾ ਗਰੀਬਾਂ ਦੇ ਲਈ, ਜੋ ਗਰੀਬਾਂ ਦੇ ਮਸੀਹਾ ਸਨ। ਤੇ ਇੱਥੇ ਤੱਕ ਉਹ ਕਿਵੇਂ ਪਹੁੰਚੇ? ਕਿਉਂਕਿ ਉਹਨਾਂ ਨੇ ਬਹੁਤ ਉੱਚ ਵਿੱਦਿਆ ਗ੍ਰਹਿਣ ਕੀਤੀ। ਇਸ ਕਰਕੇ ਸਾਨੂੰ ਆਪਣੇ ਬੱਚਿਆਂ ਨੂੰ ਚੰਗੀ ਪੜ੍ਹਾਈ ਕਰਵਾਉਣੀ ਚਾਹੀਦੀ ਹੈ। ਤੇ ਡਾਕਟਰ ਸਾਹਿਬ ਦੀਆਂ ਜੋ ਬਹੁਤ ਪ੍ਰਾਪਤੀਆਂ ਉਹਨਾਂ ਨੇ ਪੂਰੇ ਦੇਸ਼ ਵਿੱਚ, ਸਮਾਜ ਵਿੱਚ ਜਾਗਰਤੀ ਲੈ ਕੇ ਆਂਦੀ, ਅੱਜ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ ਤੇ ਉਹਨਾਂ ਦੇ ਜਨਮ ਦਿਹਾੜਿਆਂ ਦੀਆਂ ਬਹੁਤ ਬਹੁਤ ਵਧਾਈਆਂ। ਇਸ ਪਾਰਕ ਦਾ ਨਵੀਨੀਕਰਨ ਵਾਸਤੇ ਵੀ ਬਹੁਤ ਬਹੁਤ ਵਧਾਈਆਂ। ਸੋ ਨਗਰ ਨਿਵਾਸੀ ਸਭ ਸੰਗਤ ਸਮਾਜ ਤਰੱਕੀ ਕਰੇ, ਬਣ ਸਕਣ, ਅੱਗੇ ਵਧ ਸਕਣ। ਸੋ ਇੰਨੇ ਅੱਖਰਾਂ ਦੇ ਨਾਲ ਹੀ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਾਂਗੇ, ਸਾਰੇ ਲਾਈਨਵਾਰ ਸਨਮਾਨ ਕਰਿਓ। ਬੋਲੇ ਸੋ ਨਿਹਾਲ। ਆ ਗਰੁੱਪ ਫੋਟੋ ਕਰਾ ਕਰਾ ਕੇ ਸਾਰੀ ਸੰਗਤ ਥੱਲੇ ਜਾਈਏ ਜੀ। ਇਹ ਹਨੀ ਸੇਠੀ ਜੀ ਨੇ ਜਿਹੜੇ ਹਰ ਸਾਲ ਪ੍ਰੋਗਰਾਮ ਵਿੱਚ ਸਹੂਲੀਅਤ ਕਰਦੇ ਆ ਤੇ ਤਕਰੀਬਨ ਹਰ ਪ੍ਰੋਗਰਾਮ ਦੇ ਵਿੱਚ ਸਹਿਯੋਗ ਦਿੰਦੇ। ਫੋਟੋ ਕਰਾ ਕੇ ਨੀਚੇ ਚਲੀ ਜਾਈ ਜਾਓ। ਉਸ ਤੋਂ ਬਾਅਦ ਅਗਲਾ ਨੌਜਵਾਨਾਂ ਨੇ ਸਨਮਾਨ ਕਰਨਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਿੰਨੀਆਂ ਵੀ ਨਗਰ ਨਿਵਾਸੀਆਂ ਸੰਗਤਾਂ ਵੱਲੋਂ ਸਾਰਿਆਂ ਨੂੰ ਬੇਨਤੀ, ਗਰੁੱਪ ਫੋਟੋ ਕਰਵਾ ਲਓ। ਉਸ ਤੋਂ ਬਾਅਦ ਕਿਉਂਕਿ ਨੌਜਵਾਨ ਵੀਰਾਂ ਨੇ ਜਿਨ੍ਹਾਂ ਨੇ ਇਹ ਉਦਮ ਕੀਤਾ ਸੀ, ਉਹਨਾਂ ਨੇ ਬਾਬਾ ਜੀ ਨੂੰ ਸਨਮਾਨ ਕਰਨਾ ਤੇ ਬਾਬਾ ਜੀ ਵੱਲੋਂ ਵੀ ਉਹਨਾਂ ਦਾ ਸਨਮਾਨ ਕੀਤਾ ਜਾਣਾ ਜਿਨ੍ਹਾਂ ਨੌਜਵਾਨਾਂ ਨੇ ਇਹ ਪਾਰਕ ਵਾਸਤੇ ਸਾਰਾ ਉਪਰਾਲਾ ਕੀਤਾ। ਤੇ ਬਾਬਾ ਜੀ ਦਾ ਅਸੀਂ ਤਹਿ ਦਿਲੋਂ ਬਾਬਾ ਜੀ ਦਾ ਸਨਮਾਨ ਕਰਨਗੇ ਤੇ ਸਾਰੇ ਨੌਜਵਾਨ ਤੇ ਪ੍ਰਗਤਾ ਪ੍ਰਗਤੀ ਕਲਾ ਕੇਂਦਰ ਸੰਗੋਵਾਲ ਸਾਰੇ ਬਾਬਾ ਜੀ ਨੇ ਇੱਕ ਤਸਵੀਰ ਕਰਾਉਣਗੇ।
ਸਾਰੇ ਨੌਜਵਾਨ ਤੇ ਸਾਰੇ ਨੌਜਵਾਨ, ਕਿਉਂਕਿ ਮਹਾਂਪੁਰਸ਼ਾਂ ਦਾ ਸਾਨੂੰ ਬਹੁਤ ਸਹਿਯੋਗ ਆ, ਤੇ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਅੱਗੇ ਆ ਜਾਓ ਤਾਂ ਕਿ ਕੋਈ ਵੀ ਨੌਜਵਾਨ ਤੇ ਸਾਰਿਆਂ ਦਾ ਸਤਿਕਾਰ ਕੀਤਾ ਜਾਣਾ, ਕਿਉਂਕਿ ਤੁਸੀਂ ਇਸ ਪਾਰਕ ਵਾਸਤੇ ਦਿਨ ਰਾਤ ਮਿਹਨਤ ਕਰਦੇ ਹੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕੱਲੇ ਕੱਲੇ ਜਾਣੇ ਅੱਗੇ ਪਹੁੰਚ ਚੱਲੋ। ਸਾਰੇ ਵੀਰਾਂ ਨੂੰ ਬੇਨਤੀ ਆ ਜਿਹੜੇ ਵੀਰ ਨੇ, ਕਿਉਂਕਿ ਇਹ ਜਿੰਨੇ ਵੀ ਨੌਜਵਾਨ ਨੇ ਇਹਨਾਂ ਵੱਲੋਂ ਬਾਬਾ ਜੀ ਨੂੰ ਬੇਨਤੀ ਕੀਤੀ ਗਈ ਸੀ, ਸਾਰਾ ਕੁਝ ਲੱਗ ਜਾਣਾ। ਸੋ ਸਾਰੀਆਂ ਸੰਗਤਾਂ ਨੂੰ ਇਹ ਪਾਰਕ ਮਹਾਂਪੁਰਸ਼ਾਂ ਵੱਲੋਂ ਸਮਰਪਿਤ ਕੀਤੀ ਜਾਣੀ ਆ। ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਨਾਂ ਤੇ ਇਹ ਪਾਰਕ ਆ। ਤੇ ਜਿੰਨੇ ਵੀ ਨੌਜਵਾਨ ਨੇ, ਬੇਨਤੀ ਹੈ ਕਿ ਕੋਈ ਵੀ ਨੌਜਵਾਨ ਰਹੇ ਨਾ, ਜਿਨ੍ਹਾਂ ਨੂੰ ਵੀ ਜਿੰਨੇ ਵੀ ਨੌਜਵਾਨ ਨੇ ਸਾਰੇ ਪ੍ਰਾਪਤ ਕਰਨ। ਉਸ ਤੋਂ ਬਾਅਦ ਗਿਆਨੀ ਗੁਰਦੇਵ ਸਿੰਘ ਜੀ, ਬਾਬਾ ਸ਼ੇਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਉਹ ਵੀ ਸਟੇਜ ਤੇ ਆ ਜਾਣ, ਕਿਉਂਕਿ ਸਾਰਿਆਂ ਨੂੰ ਸਨਮਾਨ ਕਰਨਾ। ਤੇ ਬਾਬਾ ਪ੍ਰੀਤਮ ਦਾਸ ਜੀ, ਜਿੰਨੇ ਵੀ ਪਤਵੰਤੇ ਸੱਜਣ ਆਏ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਸਨਮਾਨ ਕੀਤਾ ਜਾਣਾ ਬਾਬਾ ਜੀ ਵੱਲੋਂ। ਸਾਰੇ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਬੇਨਤੀ ਹੈ ਵੀ ਉਹ ਆਪੋ ਆਪਣੀ ਡਿਊਟੀਆਂ ਤੇ ਸਾਰੇ ਚਲੇ ਜਾਣ। ਹੁਣ ਬਾਬਾ ਜੀ ਵੱਲੋਂ ਬਾਬਾ ਪ੍ਰੀਤਮ ਦਾਸ ਜੀ ਦਾ ਸਨਮਾਨ। ਸਤਿ ਸ੍ਰੀ ਅਕਾਲ। ਉਦੋਂ ਬਾਅਦ ਬਾਬਾ ਗੁਰਦੇਵ ਸਿੰਘ ਜੀ, ਉਹਨਾਂ ਦਾ ਸਨਮਾਨ ਕੀਤਾ ਜਾਣਾ। ਮਿਹਰ ਚੰਦ ਵਰਮਾ ਜੀ ਸਾਡੇ ਕੋਲੋਂ ਚਲੇ ਗਏ ਸੀ, ਉਹ ਉਹਨਾਂ ਕਿਤੇ ਪ੍ਰੋਗਰਾਮ ਤੇ, ਉਹਨਾਂ ਦਾ ਵੀ ਤਿੰਨ ਵਜੇ ਨਾਲ ਵਾਪਸ ਆਉਣਾ, ਸਨਮਾਨ ਕੀਤਾ ਜਾਣਾ। ਤੇ ਗਿਆਨੀ ਸ਼ੇਰ ਸਿੰਘ ਜੀ, ਉਹਨਾਂ ਨੂੰ ਬੇਨਤੀ ਆ, ਅਜੀਤ ਸਿੰਘ ਜੀ ਤੇ ਪਿੰਕੀ ਜੀ ਤੇ ਡਾਕਟਰ ਰਾਮ ਆਸਰਾ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਇਨਾਮ ਲੈਣ। ਵੈਸੇ ਹੁਣ ਤੁਹਾਨੂੰ ਅਜੇ ਸਨਮਾਨ ਦੇਣਾ ਨਹੀਂ, ਕਿਉਂਕਿ ਤੁਸੀਂ ਚਲੇ ਜਾਣਾ, ਸ਼ਾਮ ਤੱਕ ਇੱਥੇ ਹੀ ਰੱਖਣਾ, ਤੁਹਾਨੂੰ ਬਾਅਦ ਚ ਦੇਵਾਂਗੇ ਸਾਰੇ ਆਪਣੇ ਬੰਦਿਆਂ ਨੂੰ। ਤੇ ਹਨੀ ਸੇਠੀ ਜੀ ਨੂੰ ਤੇ ਸਾਰੇ ਅਮਰਜੀਤ ਸਿੰਘ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਆਪਣਾ ਸਨਮਾਨ ਤੇ ਭਾਗ ਸਿੰਘ ਲੈ ਲੈਣ ਆਪਣਾ ਕੇ। ਤੇ ਉਸ ਤੋਂ ਬਾਅਦ ਬੇਨਤੀ ਕਰਾਂਗੇ ਆਪਣੇ ਹਲਕੇ ਦੇ ਨਵੇਂ ਬਣੇ ਡੀਐਸਪੀ ਸਰਦਾਰ ਜਗਜੀਵਨ ਸਿੰਘ ਜੀ, ਬਾਬਾ ਜੀ ਆ ਰਹੇ, ਕਿਉਂਕਿ ਲਾਈਵ ਪ੍ਰੋਗਰਾਮ ਹਰ ਰੋਜ਼ ਢੱਕੀ ਸਾਹਿਬ ਤੋਂ ਐਤਵਾਰ ਨੂੰ ਚੱਲਦਾ, ਤੇ ਅਸੀਂ ਵੀ ਧੱਕਾ ਹੀ ਕੀਤਾ ਬਾਬਾ ਜੀ ਨਾਲ, ਬਹੁਤ ਸਮਾਂ ਬਰਬਾਦ ਕਰਤਾ, ਕਿਉਂਕਿ ਬਾਬਾ ਜੀ ਦਾ ਇਕਵੰਜਾ ਸੌ ਰੁਪਈਆ ਦੂਰ ਪੂਰੇ ਪੰਜਾਬ ਦੇ ਵਿੱਚ ਯੂਪੀ ਬਿਹਾਰ ਤੱਕ ਨਾਟਕ ਮੇਲੇ ਕਰਦੇ ਨੇ। ਤੇ ਹੁਣ ਵੀ ਇਹਨਾਂ ਨੂੰ ਮੇਰੇ ਫੋਨ ਤੇ ਫੋਨ ਆਇਆ ਕਿ ਚਾਹੁੰਦਾ, ਤੇ ਸਾਡੇ ਕੋਲ ਥੋੜੇ ਹੀ ਸਮੇਂ ਵਿੱਚ ਬਿਕਰਮਜੀਤ ਸਿੰਘ ਖਾਲਸਾ ਉਹ ਵੀ ਪਹੁੰਚਣ ਵਾਲੇ ਨੇ।
ਬਹੁਤ ਹੀ ਸਤਿਕਾਰਯੋਗ ਸਾਬਕਾ ਵਜ਼ੀਰ, ਮੇਰੇ ਵੱਡੇ ਭਰਾ, ਪੀਪੀਐਸਸੀ ਦੇ ਮੈਂਬਰ ਸਰਦਾਰ ਵਿਕਰਮਜੀਤ ਸਿੰਘ ਜੀ ਖਾਲਸਾ, ਔਰ ਰੂਹਾਨੀ ਸ਼ਖਸੀਅਤ ਇਸ ਇਲਾਕੇ ਦੀ ਨਹੀਂ, ਪੰਜਾਬ ਦੀ ਨਹੀਂ, ਵਰਲਡ ਦੀ ਰੂਹਾਨੀ ਸ਼ਖਸੀਅਤ, ਜਿਨ੍ਹਾਂ ਦਾ ਇਸ ਨਗਰ ਤੇ ਸਾਡੇ ਇਲਾਕੇ ਤੇ ਬੜਾ ਵੱਡਾ ਪਰਉਪਕਾਰ ਹੈ, ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ, ਮੇਰੇ ਬਹੁਤ ਸਤਿਕਾਰਯੋਗ ਐਸਜੀਪੀਸੀ ਮੈਂਬਰ ਸਰਦਾਰ ਹਰਪਾਲ ਸਿੰਘ ਜੀ ਜੱਲਾ, ਸਰਦਾਰ ਮਨਪ੍ਰੀਤ ਸਿੰਘ ਜੀ ਰੌਲ ਝੱਟ ਸਾਹਿਬ, ਔਰ ਜੋ ਸੋਚ ਲੈ ਕੇ ਇਸ ਨਗਰ ਦੇ ਨੌਜਵਾਨ ਸਰਦਾਰ ਸ਼ਹੀਦ ਭਗਤ ਸਿੰਘ ਜੀ ਦੀ ਸੋਚ ਲੈ ਕੇ ਚੱਲਦੇ ਹੈ, ਇਸ ਕਲੱਬ ਦੇ ਪ੍ਰਧਾਨ ਸਾਹਿਬ, ਸਮੁੱਚੀ ਟੀਮ, ਆਓ ਸਾਰੇ ਰਸਨਾ ਦੀ ਸਾਂਝ ਪਾਈਏ, ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਵਾਹਿਗੁਰੂ ਦੀ ਬੜੀ ਅਪਾਰ ਬਖਸ਼ਿਸ਼ ਹੈ ਮਸੂਦੜਾ ਨਗਰ ਤੇ। ਇਸ ਨਗਰ ਦੇ ਕੱਲੇ ਕੱਲੇ ਪਰਿਵਾਰ ਨਾਲ ਗਿਆਨੀ ਜੀ ਖੜੇ ਆ, ਸਰਦਾਰ ਗੁਰਦੇਵ ਸਿੰਘ ਮੇਰੇ ਬਜ਼ੁਰਗਾਂ ਦੇ ਪਰਮ ਮਿੱਤਰ ਹੈ। ਪਿਤਾ ਜੀ ਸਰਦਾਰ ਪ੍ਰਦੁਮਨ ਸਿੰਘ ਹੋਰਾਂ ਨਾਲ ਬਾਬਾ ਜੀ ਦੇ ਚਰਨਾਂ ਵਿੱਚ ਬੈਠਣ ਦਾ ਬੜੀ ਵਾਰੀ ਮੌਕਾ ਮਿਲਿਆ। ਕਰਾਈਆ ਕਹਿੰਦੇ ਸੀ, ਬੜਾ ਕੁਝ ਲੋਕ ਕਹਿੰਦੇ ਆ, ਪਰ ਅੱਜ ਉਸੇ ਗੁਰੂ ਨਾਨਕ ਪਾਤਸ਼ਾਹ ਦੀਆਂ ਅਸੀਂ ਸਿੱਖਿਆਵਾਂ ਤੇ ਸਾਰਾ ਵਰਲਡ ਚੱਲਦਾ। ਜਦੋਂ ਬਾਬਾ ਜੀ ਨੇ ਇਸ ਨਗਰ ਦੇ ਵਿੱਚ, ਮੈਂ ਤੁਲਨਾ ਨਹੀਂ ਕਰ ਰਿਹਾ ਸੀ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਧੂੜ ਆ ਸਾਰੇ ਜਣੇ, ਪਰ ਜਦੋਂ ਬਾਬਾ ਜੀ ਨੇ ਸ਼ੁਰੂਆਤ ਕੀਤੀ ਸੀ ਤਾਂ ਬੜਾ ਕੁਝ ਹੁੰਦਾ ਸੀ। ਅਸੀਂ ਉਦੋਂ ਵੀ ਕਹਿੰਦੇ ਸੀ ਕਿ ਕੋਈ ਗਲਤ ਕੰਮ ਨਹੀਂ ਹੋ ਰਿਹਾ, ਸਿਰਫ ਮਨੁੱਖਤਾ ਦੀ ਸੇਵਾ ਲਈ ਤੁਹਾਡੇ ਚਰਨਾਂ 'ਚ ਬਾਬਾ ਜੀ ਹਾਜ਼ਰ ਹੋਏ ਆ। ਆਪਣਾ ਨਗਰ ਖੇੜਾ ਛੱਡ ਕੇ, ਆਪਣਾ ਪਰਿਵਾਰ ਛੱਡ ਕੇ, ਆਪਣੇ ਸੁੱਖ ਛੱਡ ਕੇ ਤੁਹਾਡੇ ਸਾਰੇ ਨਗਰ ਨੂੰ ਆਸ਼ੀਰਵਾਦ ਦੇਣ ਲਈ, ਏਡੀ ਤਪੱਸਿਆ ਕਰਨ ਵਾਸਤੇ ਤੁਹਾਡੇ ਨਗਰ 'ਚ ਬੈਠੇ ਆ। ਜਿੱਥੇ ਕੋਈ ਡੱਕਾ ਨਹੀਂ ਸੀ ਚੱਕ ਸਕਦਾ ਹੁੰਦਾ, ਉਸ ਨਗਰ ਦੇ ਵਿੱਚ ਜੰਗਲ 'ਚ ਮੰਗਲ ਬਾਬਾ ਜੀ ਨੇ ਲਾਇਆ। ਇੱਕ ਵਾਰ ਜੈਕਾਰਾ ਬਾਬਾ ਜੀ ਦੇ। ਇਸ ਨਗਰ ਦੇ ਨੌਜਵਾਨਾਂ ਦਾ ਬਾਬਾ ਜੀ ਤੁਸੀਂ, ਮੈਂ ਬੇਨਤੀ ਕਰਦਾ ਬਤੌਰ ਛੋਟਾ ਭਰਾ ਤੁਹਾਡਾ ਬੱਚਾ, ਤੁਸੀਂ ਵੀ ਆਸ਼ੀਰਵਾਦ ਰੱਖੋ ਇਹਨਾਂ ਨੌਜਵਾਨਾਂ ਤੇ। ਇਹ ਨੌਜਵਾਨ ਸਰਦਾਰ ਭਗਤ ਸਿੰਘ ਦੀ ਸੋਚ ਲੈ ਕੇ ਚੱਲ ਰਿਹਾ ਹੈ, ਜਿਸ ਸਰਦਾਰ ਭਗਤ ਸਿੰਘ ਨੇ ਸਿਰਫ ਤੇਈ ਸਾਲ ਦੀ ਆਯੂ ਦੇ ਵਿੱਚ ਆਪਣਾ ਆਪ ਵਾਰ ਕੇ ਸਾਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਨਿਰਸਵਾਰਥ ਰਹਿ ਕੇ ਵੱਡੇ ਵੱਡੇ ਅਹੁਦਿਆਂ ਦਾ ਲੋਭ ਲਾਲਚ ਤਿਆਗ ਕੇ ਵੀ ਸਮਾਜ ਦੀ ਸੇਵਾ ਕਰ ਸਕਦੇ ਹੋ, ਜਿਵੇਂ ਬਾਬਾ ਜੀ ਵੀ ਕਰ ਸਕਦੇ ਸੀ। ਪਰ ਉਹ ਮੈਸੇਜ ਦੇਣਾ ਚਾਹੁੰਦੇ ਸੀ ਬ੍ਰਿਟਿਸ਼ ਗਵਰਨਮੈਂਟ ਨੂੰ ਕਿ ਅਸੀਂ ਤੁਹਾਡੇ ਤੋਂ ਦਬਦੇ ਨਹੀਂ, ਸਾਡੀ ਕੌਮ। ਇਸ ਨਗਰ ਦੇ ਨੌਜਵਾਨ ਸਾਡੇ ਭਰਾ ਸਰਦਾਰ ਹਰਜੀਤ ਸਿੰਘ ਸੋਹਲ, ਜੋ ਇਸ ਪਰਿਵਾਰ ਦੇ ਪੰਜਾਬੀ ਯੂਨੀਵਰਸਿਟੀ ਵਿੱਚ ਪੜ੍ਹਾਇਆ, ਕਾਲਜ 'ਚ ਵੀ ਪੜ੍ਹਾਇਆ। ਜੇ ਅੱਜ ਕਿਸੇ ਸਮਾਜ ਦੇ ਵਿੱਚ ਸਭ ਤੋਂ ਵੱਡੀ ਦੇਣ ਕਿਸੇ ਵਿਅਕਤੀ ਦੀ ਹੈ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਦੀ ਹੈ। ਉਸ ਦੇਣ ਨੂੰ ਭੁਲਾਇਆ ਨਹੀਂ ਜਾ ਸਕਦਾ।
ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਗਿਆਨੀ ਜੀ ਦਾ, ਸਾਡੇ ਪ੍ਰਧਾਨ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਸੰਗਤਾਂ ਨੂੰ ਬੇਨਤੀ ਆ ਕਿ ਉਹਨਾਂ ਦੇ ਸਵਾਗਤ ਲਈ
ਸੋ ਖਾਲਸਾ ਜੀ ਨੇ
ਪਰੋਸਿਆ ਜਾਂਦਾ, ਉਹ ਸਾਨੂੰ ਸਾਰਿਆਂ ਨੂੰ ਪਤਾ। ਸੋ ਲਓ, ਅਸੀਂ ਲੈ ਕੇ ਆਏ ਆ। ਮੈਂ ਟੌਰ ਨਾਲ ਵਧੀਆ ਵਧੀਆ ਕੱਪੜੇ ਪਾਏ ਨੇ। ਖਾਲਸਾ ਜੀ, ਤੁਸੀਂ ਵੀ ਸਰਕਾਰ ਦੇ ਵਿੱਚ ਰਹੇ ਹੋ, ਇਹ ਬਾਬਾ ਸਾਹਿਬ।